ਮੋਦੀ ਦੇ ਚੇਲਿਆਂ ਦੀਆਂ ਫੋਟੋਆਂ ਦੇਖ ਲਓ ਜੀ। ਇਹ ਮੋਦੀ ਦੇ ਚੇਲੇ ਨੇ, ਇਤਿਹਾਸ ਦੇ ਪੰਥ ਦੇ ਦੁਸ਼ਮਣ ਨੇ, ਅੱਜ ਕੱਲ ਅਕਾਲ ਤਖਤ ਦੇ ਜਥੇਦਾਰ ਬਣੇ ਹੋਏ ਨੇ, ਆਹਾ ਬਾਦਲਾਂ ਦੇ ਨੌਕਰ। ਤੁਸੀਂ ਦੇਖੋ ਇਹਨਾਂ ਨੇ ਇਤਿਹਾਸ ਨੂੰ ਕੀ ਸਾਂਭਣਾ, ਇਹਨਾਂ ਨੇ ਕੀ ਸਾਂਭਣਾ। ਅੱਜ ਕੱਲ ਜਿੰਨੇ ਵੀ ਪ੍ਰਚਾਰਕ ਨੇ, ਜ਼ਿਆਦਾ ਕਰਕੇ ਪ੍ਰਚਾਰਕ ਝੂਠ ਤੇ ਪੈਸੇ ਦੇ ਆਸਰੇ ਨਾਲ ਚੱਲਦੇ ਨੇ। ਤੁਸੀਂ ਕਿਸੇ ਵੀ ਪ੍ਰਚਾਰਕ ਤੋਂ ਇਹ ਨਹੀਂ ਸੁਣਿਆ ਹੋਊਗਾ ਵੀ ਉਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੇ ਨਿਸ਼ਾਨ ਸਾਹਿਬ ਦੀ ਗੱਲ ਕਰਦੇ ਹੋਣ ਜਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਕਰਦੇ ਹੋਣ, ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ। ਆਹ ਦੇਖੋ, ਇਹ ਖੰਡਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ। ਆਹ ਜਿਹੜਾ ਜਥੇਦਾਰ ਬਣਿਆ ਹੋਇਆ, ਇਹ ਤਾਂ ਅਨੰਦਪੁਰ ਸਾਹਿਬ ਤੋਂ ਹੀ ਆਇਆ, ਉੱਥੇ ਪੰਜਾਂ ਪਿਆਰਿਆਂ ਦੇ ਧੋਤੀਆਂ ਪਵਾ ਕੇ। ਇਹ ਉਹੀ ਆ। ਹੁਣ ਇਹਨਾਂ ਨੇ ਕੀ ਇਤਿਹਾਸ ਨੂੰ ਸਾਂਭਣਾ? ਕੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਜਿਹੜਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਉੱਨੀ ਸੌ ਤੀਹ ਤੋਂ ਪਹਿਲਾਂ ਚੜ੍ਹਿਆ ਹੁੰਦਾ ਸੀ, ਉਹ ਦੁਬਾਰਾ ਚੜੂਗਾ? ਇਹ ਚੜਾਉਣਗੇ? ਹੋ ਹੀ ਨਹੀਂ ਸਕਦਾ। ਫਿਰ ਕੀ ਇਹ ਖੰਡੇ ਦੀ ਗੱਲ ਕਰਨਗੇ? ਕੀ ਇਹ ਸਾਡਾ ਇਤਿਹਾਸ ਸਾਂਭਣਗੇ? ਕੀ ਇਹ ਪ੍ਰਚਾਰਕ ਨੇ? ਅੱਜ ਹੋਰ ਵੀ ਜਿੰਨੇ ਪ੍ਰਚਾਰਕ ਦੁਨੀਆ ਤੇ ਤੁਰੇ ਫਿਰਦੇ ਨੇ, ਜੋ ਕਹਿੰਦੇ ਨੇ ਅਸੀਂ ਬਹੁਤ ਵੱਡੇ ਪ੍ਰਚਾਰਕ ਹਾਂ, ਕੀਰਤਨੀਏ ਜਥੇ ਨੇ, ਪਰ ਕੋਈ ਵੀ ਅੱਜ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੇ ਉਹ ਪਵਿੱਤਰ ਨਿਸ਼ਾਨ ਸਾਹਿਬ ਦੀ ਗੱਲ ਨਹੀਂ ਕਰਦੇ ਜਿਹੜਾ ਅਕਾਲ ਤਖਤ ਸਾਹਿਬ ਤੇ ਸੋਭਤ ਹੁੰਦਾ ਸੀ, ਚੜ੍ਹਿਆ ਹੁੰਦਾ ਸੀ ਉੱਨੀ ਸੌ ਤੀਹ ਤੋਂ ਪਹਿਲਾਂ। ਤੁਸੀਂ ਆਹ ਫੋਟੋਆਂ ਤੇ ਵੀਡੀਓ ਵਿੱਚ ਦੇਖ ਸਕਦੇ ਹੋ। ਨਾ ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਕਰਨ। ਸਿਰਫ ਅੱਜ ਜਿਸ ਨੂੰ ਖੰਡਾ ਦੱਸਦੇ ਨੇ, ਉਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ, ਜਿਹਨੂੰ ਜੋ ਥੱਲਿਓਂ ਚੌੜਾ ਉੱਤੋਂ ਚੌੜਾ, ਜੋ ਲੋਕ ਅੱਜ ਕੱਲ੍ਹ ਗੱਡੀਆਂ 'ਚ ਵੀ ਲਮਕਾਈ ਫਿਰਦੇ ਨੇ, ਰੁਮਾਲਿਆਂ ਤੇ ਵੀ ਪ੍ਰਿੰਟ ਕਰ ਦਿੱਤਾ, ਗੁਰਦੁਆਰਿਆਂ ਦੇ ਗੁੰਮਟਾਂ ਤੇ ਵੀ ਪ੍ਰਿੰਟ ਕੀਤਾ ਹੋਇਆ, ਗੁਰਦੁਆਰਿਆਂ 'ਚ ਜਿਹੜਾ ਝੰਡਾ ਚੜਾਇਆ ਉਹ ਤੇ ਵੀ ਲਾਇਆ ਹੋਇਆ, ਉਸ ਪਟਿਆਲੇ ਵਾਲਿਆਂ ਦਾ ਕੰਜਰਾਂ ਦਾ ਲੋਗੋ ਆ। ਉਹ ਲੋਗੋ ਨੂੰ ਖੰਡਾ ਦੱਸੀ ਜਾਂਦੇ ਨੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੇ ਖੰਡੇ ਦੀ ਗੱਲ ਨਹੀਂ ਕਰਦੇ, ਨਿਸ਼ਾਨ ਸਾਹਿਬ ਦੀ ਨਹੀਂ ਗੱਲ ਕਰਦੇ। ਪੰਜਾਬੀ ਦੀ ਕਹਾਵਤ ਹੈ, ਕਹਿੰਦੇ ਜਿੱਦਾਂ ਦੇ ਆਲੇ ਉਦਾਂ ਦੇ ਕੁੱਜੇ। ਮਤਲਬ ਇਹ ਹੈ ਕਿ ਜਿੱਦਾਂ ਦੇ ਕੀਰਤਨ ਕਰਨ ਵਾਲੇ ਜਾਂ ਕਥਾਕਾਰ ਪ੍ਰਚਾਰਕ ਨੇ, ਉਸ ਤਰ੍ਹਾਂ ਦੇ ਸੁਣਨ ਵਾਲੇ ਨੇ। ਕਿਉਂਕਿ ਜਦ ਸੰਗਤ ਹੀ ਨਹੀਂ ਬੋਲੂਗੀ, ਕਹੂਗੀ ਨਹੀਂ ਕਿ ਭਾਈ ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੇ ਨਿਸ਼ਾਨ ਸਾਹਿਬ ਦੀ ਗੱਲ ਕਿਉਂ ਨਹੀਂ ਕਰਦੇ, ਦੱਸੋ ਸਾਡੇ ਦਸਾਂ ਗੁਰੂਆਂ ਚੋਂ ਕਿਹੜੇ ਗੁਰੂ ਦਾ ਖੰਡਾ ਜਿਹੜਾ ਗੁਰਦੁਆਰਿਆਂ ਦੇ ਗੁੰਮਟਾਂ ਤੇ ਥਾਂ ਥਾਂ ਚਿਪਕਾਇਆ, ਕਾਪੀ ਪੇਸਟ ਕੀਤਾ ਹੋਇਆ।
ਇਤਿਹਾਸ ਨੂੰ ਬੇਇਤਿਹਾਸ ਕੀਤਾ, ਉਹ ਕਿਉਂ ਕੀਤਾ, ਕੋਈ ਸਵਾਲ ਨਹੀਂ ਕਰੇਗਾ, ਕੋਈ ਨਹੀਂ ਪੁੱਛੇਗਾ। ਕਿੰਨੇ ਆਹ ਅੱਜ ਕੱਲ ਤੁਰੇ ਫਿਰਦੇ ਨੇ ਹਲ ਹਲ ਕਰਦੇ ਗੁਰਦੁਆਰਿਆਂ ਦੇ ਵਿੱਚ ਇਤਿਹਾਸਕਾਰ, ਕਿੰਨੇ ਨੇ ਇਤਿਹਾਸਕਾਰ ਤੁਰੇ ਫਿਰਦੇ, ਉਹਨਾਂ ਨੂੰ ਪੁੱਛ ਲਓ ਵੀ ਸਾਡੇ ਦਸਾਂ ਗੁਰੂਆਂ ਚੋਂ ਕਿਹੜੇ ਗੁਰੂ ਦਾ ਖੰਡਾ ਵੀ ਜਿਹੜਾ ਥੱਲਿਓਂ ਚੌੜਾ ਉੱਤੋਂ ਚੌੜਾ, ਉਹ ਜੇ ਦੱਸਦੇ ਨੇ ਉਹਨਾਂ ਨੂੰ ਪੁੱਛ ਲਓ, ਪਰ ਕਿਸੇ ਚ ਕੋਈ ਪੁੱਛਦਾ ਹੀ ਨਹੀਂ। ਨਾ ਮੀਡੀਆ ਵਾਲੇ ਗੱਲ ਕਰਦੇ ਨੇ, ਕਿੰਨੇ ਚੈਨਲ ਬਣਾਈ ਫਿਰਦੇ ਨੇ, ਅਸੀਂ ਪੰਥਕ ਚੈਨਲ ਆ, ਇਹ ਆ ਉਹ ਆ, ਸਾਡਾ ਪੰਥਕ ਰੇਡੀਓ ਆ। ਇਹਨਾਂ ਨੂੰ ਪੁੱਛਦੇ ਆ ਕਿ ਤੁਸੀਂ ਕਿਉਂ ਨਹੀਂ ਗੁਰੂ ਦੇ ਖੰਡੇ ਦੀ ਗੱਲ ਕਰਦੇ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ? ਉਹ ਤੁਸੀਂ ਦਿਨ ਦਿਹਾੜੇ ਮਨਾਉਂਦੇ ਹੋ, ਉਹ ਗੁਰਪੁਰਬ ਗੁਰੂਆਂ ਦੇ ਮਨਾਉਂਦੇ ਹੋ, ਪਰ ਕੀ ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਨਹੀਂ ਕਰੋਗੇ ਜਾਂ ਨਿਸ਼ਾਨ ਸਾਹਿਬ ਦੀ ਗੱਲ ਨਹੀਂ ਕਰੋਗੇ, ਜਿਹੜਾ ਅਕਾਲ ਤਖਤ ਸਾਹਿਬ ਤੇ ਚੜਿਆ ਹੁੰਦਾ ਸੀ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ, ਜੋ ਸੋਨੇ ਵਿੱਚ ਵੀ ਤਸਵੀਰ ਬਣੀ ਹੋਈ ਆ। ਪਰ ਗੁਰੂ ਦੀ ਇਹ ਸੰਗਤੇ ਬੋਲੋ, ਪੁੱਛੋ, ਤੁਹਾਡਾ ਫਰਜ਼ ਬਣਦਾ ਇਹਨਾਂ ਬਖੰਡੀਆਂ ਨੂੰ ਪੁੱਛਣ ਦਾ ਕਿ ਭਾਈ ਦੱਸੋ ਸਾਡੇ ਦਸਾਂ ਗੁਰੂਆਂ ਚੋਂ ਕਿਹੜੇ ਗੁਰੂ ਦਾ ਖੰਡਾ ਜਿਹੜਾ ਅੱਜ ਕੱਲ ਗੁਰਦੁਆਰਿਆਂ ਤੇ ਗੁੰਮਟਾਂ ਤੇ ਲਾਇਆ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੇ ਖੰਡੇ ਦੀ ਗੱਲ ਕਿਉਂ ਨਹੀਂ ਕਰਦੇ, ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ ਆਹ ਖੰਡਾ ਓਰੀਜਨਲ ਖੰਡਾ, ਜਿਹਦੇ ਨਾਲ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਪਹਿਲੀ ਵਾਰੀ ਅੰਮ੍ਰਿਤ ਛਕਾਇਆ ਸੀ। ਆਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਆ। ਇਹ ਸਬੂਤ ਨੇ, ਪੱਕੇ ਸਬੂਤ ਨੇ ਕਿ ਉੱਨੀ ਸੌ ਤੀਹ ਤੋਂ ਪਹਿਲਾਂ ਇਹ ਝੂਲਦੇ ਹੁੰਦੇ ਸੀ ਅਕਾਲ ਤਖਤ ਸਾਹਿਬ ਦੇ ਉੱਤੇ ਨਿਸ਼ਾਨ ਸਾਹਿਬ। ਇਹ ਸੋਨੇ ਵਿੱਚ ਵੀ ਤਸਵੀਰ ਬਣੀ ਹੋਈ ਆ, ਪਰ ਕੋਈ ਗੱਲ ਨਹੀਂ ਕਰਦਾ, ਸਭ ਚੁੱਪ ਨੇ। ਇਤਿਹਾਸਕਾਰ ਨਹੀਂ ਬੋਲਦੇ, ਜਿਹੜੇ ਤੁਰੇ ਫਿਰਦੇ ਨੇ ਹੱਲ ਹੱਲ ਕਰਦੇ, ਪੈਸੇ ਇਕੱਠੇ ਕਰਦੇ, ਤੇ ਆਪ ਨਹੀਂ ਬੋਲਦੇ। ਇਹਨਾਂ ਨੂੰ ਤਾਂ ਹਜ਼ਾਰਾਂ ਲੱਖਾਂ ਵਾਰੀ ਪੁੱਛਿਆ ਕਿ ਭਾਈ ਦੱਸੋ ਸਾਡੇ ਦਸਾਂ ਗੁਰੂਆਂ ਚੋਂ ਕਿਹੜੇ ਗੁਰੂ ਦਾ ਖੰਡਾ, ਪਰ ਕੋਈ ਨਹੀਂ ਬੋਲਦੇ। ਬਸ ਇਹਨਾਂ ਦੀਆਂ ਜੀ ਪੰਥ ਦੇ ਦੁਸ਼ਮਣਾਂ ਦੇ ਨਾਲ ਫੋਟੋਆਂ ਲਹਾਉਣ ਦਾ ਇਹਨਾਂ ਨੂੰ ਬਹੁਤ ਸ਼ੌਂਕ ਆ। ਆਹ ਦੇਖ ਲਓ ਖੜੇ ਨੇ, ਇਹ ਨੇ ਜੋ ਅੱਜ ਕੱਲ ਜਥੇਦਾਰ ਬਣੇ ਹੋਏ ਨੇ ਅਕਾਲ ਤਖਤ ਸਾਹਿਬ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।